ਇਹ ਢਾਈ ਮਹੀਨਿਆਂ ਦੀ ਤਾਂ ਯਾਰ ਹੂੰ
ਹੁਣ ਉਹ ਲੈ ਲਾ ਉਹਨਾਂ ਤੋਂ।
ਨਹੀਂ ਠੀਕ ਆ ਬੱਕਰੀ ਮਾੜੀ ਨਹੀਂ ਸ਼ਕੀਨ ਆ ਬੱਕਰੀ
ਕੋਈ ਨਹੀਂ ਕੋਈ
ਸ਼ਕੀਨ ਆ ਬੱਟ
ਲੈ ਵੀ ਬੱਬੀ ਵੜਿੰਗ ਨੂੰ ਦਵਾਤੀ ਆ ਬੱਕਰੀ। ਤੁਸੀਂ ਦੇਖ ਸਕਦੇ ਹੋ।
ਹੁਣ ਉਹਨਾਂ ਤੋਂ ਨਗਦ ਲੈ ਲੈ।
ਬੱਕਰੀ?
ਹਾਂ
ਕਿਉਂ ਪੈਂਦਾ ਰਬੜ
ਉਹ ਯਾਰ
ਬੱਕਰੀ ਫੇਰ ਵਿਖਾ ਦਿੰਨੇ ਆ।
ਲਾਲਾ ਕਿਉਂ
ਹਾਂ ਜਿਹਨੇ ਉਹਦੀ
ਰਬੜ ਲਾਲਾ ਕੋਈ ਨਹੀਂ।
ਉਹ ਬੱਕਰੀ ਇਹਨਾਂ ਦੀ ਨਹਿਰੂ ਵਾਲੀ ਉਹਦੇ ਨੇ ਕਰਦੇ
ਉਹ ਜਿਹੜੀ ਚੜਾਈ ਇਹਨਾਂ ਨੇ
ਗਿਣੇ ਦੀ ਭੈਣ ਦੇ ਨਾ ਬੈ ਹਾਏ ਓਏ।
ਉਰੇ ਫੜਾ ਯਾਰ ਹੁਣ ਕੋਈ ਨਾ ਕੋਈ ਸੌਦਾ ਤਾਂ
ਕਿੰਨਾ ਮਹੀਨੇ ਦੀ ਐ ਫੁੱਲ ਗਾਰੰਟੀ ਹੋਣੀ ਚਾਹੀਦੀ ਹੈ ਤੇਰੀ।
ਢਾਈ ਮਹੀਨਿਆਂ ਦੀ ਆ ਢਾਈ ਮਹੀਨੇ ਓ ਯਾਰ ਹੁਣ ਗਾਰੰਟੀ ਤਾਂ ਹੈਗੀ ਹੈ ਜੀ ਹੁਣ ਬੱਚੇ ਸਿੱਟ ਕੇ ਹੁਣ ਮੈਨੂੰ ਕਹੀ ਜਾਂਦੇ ਵੀਡੀਓ ਪਾ ਦੀ ਮੈਨੂੰ ਕਿਉਂ ਵੀ ਕਈ ਵਾਰੀ ਬੱਚਾ ਸੱਟ ਜੇ ਬੱਚ-
ਬੱਚੇ ਸੇ ਮੈਂ ਬੈਠਾ। ਹਾਂ।
ਯਾਰ ਬਾ
ਬੱਕਰੀ
ਮੇਰੀ ਗੱਲ ਸੁਣ।
ਬੱਚੇ ਬੁੱਚੇ ਦੀ ਇਹਦੀ ਆ।
ਬੱਚੇ ਬੁੱਚੇ ਦੀ ਤੈਨੂੰ ਮੈਂ ਦੱਸਦਾ ਪਿਛਲੀ ਵਾਰ ਆਹ ਸਾਰੇ ਬੰਦੇ ਕੋਲੇ ਸੀ
ਜੇ ਖਾਲੀ ਨਿਕਲੇ ਈ, ਵਾਪਸ ਆ ਜੂ
ਠੀਕ
ਢਾਈਆਂ ਮਹੀਨੇ ਦੀ ਗੱਭਣ ਕਹਿ ਕੇ ਮੈਨੂੰ ਦੇਤਾ ਐਤਵਾਰ ਸੂਰੇ ਆਏ ਤੋਂ। ਉਹ ਭੈਣ ਨਹੀਂ ਸੋਮਵਾਰ ਸੂਪ ਹੀ ਉਹ।
ਕੁੜੀ ਲੈ ਕਮਾਲ ਕਰੀ ਕੀਤੀ ਇਹਨੇ।
ਹਾਂ ਤੇ ਨਾਲੇ ਬੱਚਾ ਵਧੀਆ ਆ ਖੇਡਦਾ ਕਰਦਾ।
ਉਹ ਪੂਰੇ ਆਈ ਮਹੀਨੇ ਦਾ
ਢਾਈ ਮਹੀਨੇ ਦੀਆਂ ਦੇ ਗੱਭਣ ਆ ਉਹ ਐਤਵਾਰ ਲਈ ਤੇ ਸੋਮਵਾਰ ਸੂਪੀ
ਪਰ ਦੁੱਧ ਨਹੀਂ ਲਾਇਆ ਸੀ। ਦੁੱਧ ਨਹੀਂ ਲਾਇਆ।
ਸੂਪੀ ਨਹੀਂ ਤੂੰ ਹੁਣ ਬੱਕਰੀ ਥੱਲੇ ਵੜ ਗਈ।
ਨਹੀਂ
ਨਹੀਂ ਯਾਰ ਸੂਪ ਹੀ
ਆ ਲੈ ਸੰਸਾਰ
ਸੂਪੀ
ਭਰਾਵਾ।
ਸੱਚੀ ਸੂਫੀ ਭਰਾਵਾ।
ਸੂਪੀ ਵਾਲੀ ਗੱਲ ਨਹੀਂ ਆਪਾਂ ਤਾਂ ਢਾਈ ਮਹੀਨੇ ਤੈਨੂੰ ਗੱਬਨ ਦੇ
ਆ ਲੈ
ਪਾਇਆ ਕਰ
ਭਾਵੇਂ ਕੱਲ ਨੂੰ ਸੂਪੇ ਤੇਰੀ।
ਹਾਂ ਸੂਣੀ ਚਾਹੀਦੀ ਹੈ ਭਾਵੇਂ ਯਾਰ ਹੱਥ ਨਹੀਂ ਸੂਪੇ
ਹਾਂ ਸੂਣੀ ਚਾਹੀਦੀ ਆ ਬਸ ਗੱਲ ਖਤਮ ਯਾਰ।
ਭਾਵੇਂ ਹੱਥ ਨਹੀਂ ਸੂਪੇ
ਦੋ ਮਹੀਨਿਆਂ ਦੀ ਸੂਪ ਸੂਣੀ ਚਾਹੀਦੀ ਉਹਦਾ ਮਤਲਬ
ਉਹ ਸੰਸਾਰ
ਉਹ ਜਿਵੇਂ
ਇਹ ਨਾ ਵੇ
ਖਾਲੀ ਨਾ ਹੋਵੇ
ਮੇਰੀ ਘਰ ਦੀ ਨੀ ਮੈਂ ਫੜ ਕੇ ਨਹੀਂ ਲਵਾਈ ਗਾਂ ਤੋਂ ਖਰੀਦੀ ਹੈ ਮੇਰੀ ਵੀ ਠੀਕ ਹੈ ਬਸ ਮੈਥੋਂ ਲਈ ਹੈ ਮੈਂ ਤੈਨੂੰ ਢਾਈ ਮਹੀਨੇ ਦੀ ਗੱਬਣ ਕਰਕੇ ਦੇਈ
ਭਰਾਵਾ ਅੱਜ ਤਾਂ ਤੈਥੋਂ ਲਈ ਐ ਹਾਂ ਤੇ ਅਸੀਂ ਤਾਂ ਤੈਨੂੰ
ਬਸ ਸਹੀ ਹੈ ਫਿਰ
ਸਹੀ ਹੈ ਉਹ ਨਾ ਵੇ ਤੂੰ ਬੱਚਾ ਬੱਚੇ ਦੀ
ਫੜ ਲੈਣਾ ਹੈ। ਤੂੰ ਭਾਵੇਂ
ਨਹੀਂ ਨਹੀਂ ਉਹ ਤਾਂ ਫੀਡ
ਵੀਡੀਓ ਪਾ ਦੀ
ਯਾਰ ਬੱਚਾ ਸ਼ਣੀ ਪਤਾ ਨੀ ਲੱਗੂ
ਫੀਡ ਤੋਂ ਪਾ ਦੂੰਗਾ
ਬਾਈ ਜੀ ਅਸੀਂ ਉਹ ਜਿਹਾ ਕੰਮ ਕੀਤਾ ਹੀ ਨਹੀਂ
ਉਹ ਤਾਂ ਮੈਲਾ ਹੀ ਦੱਸੂ।
ਉਹ ਪੈਸੇ ਫੜ ਲੈ ਭਰਾਵਾ।
ਜੇ ਤੇਰਾ ਇਰਾਦਾ ਹੈਗਾ ਤਾਂ ਰੱਖ ਲੈ ਨਹੀਂ ਰਹਿਣ ਦੇ ਕੋਈ ਚੱਕਰ ਨਹੀਂ ਨਹੀਂ ਨਹੀਂ
ਰਾਤਾਂ ਨਹੀਂ ਗਰੰਟੀ ਤੇਰੀ ਗੱਲ ਹੋਈ ਐ
ਗਰੰਟੀ
ਉਹ ਪਤਾ ਕੀ ਗੱਲ ਆ ਗਾਰੰਟੀ ਹੁਣ ਦੇਈ ਦੇ ਜਾਨੋ ਕਿਵੇਂ ਹੋਊਗੀ ਗਾਰੰਟੀ ਹੁਣ ਮੈਨੂੰ
ਤੇ ਬਾਈ ਇਹ ਹੋਰ ਤੇਰੇ ਪਰਚਾ ਦੇਣ ਲੱਗੇ ਐ।
ਉਹ ਪਰਚੇ ਵਾਲੀ ਗੱਲ ਨਹੀਂ ਕਹਿਣਾ ਗੱਲ ਮੇਰੀ ਖਰੀਦੀ ਆ ਬਈ ਮੇਰੀ ਹੈਗੀ ਆ ਖਰੀਦੀ।
ਸਹੀ ਗੱਲ ਐ
ਠੀਕ ਹੈ ਜੇ ਚਿੱਤ ਮੰਨਦਾ ਤਾਂ ਰੱਖ ਲੈ ਨਹੀਂ
ਬਾਈ ਯਾਰ ਅਸੀਂ ਤਾਂ ਤੈਥੋਂ ਲੈਣੀ
ਨਹੀਂ ਇਹ ਤਾਂ ਸਹੀ ਹੈ
ਮੈਂ ਗਾਰੰਟੀ ਪੱਕੀ ਨਹੀਂ ਤੈਨੂੰ ਦਿੰਦਾ ਰਹਿਣ ਦੇ ਉਹ ਨਹੀਂ ਛੱਡ ਖੜਾ ਯਾਰ ਨਹੀਂ ਨਹੀਂ ਐਵੇਂ ਪਤਾ ਕੀ- ਮੈਂ ਤਾਂ ਗਾਂ ਤੋਂ
ਐ ਫੇਰ ਖਾਲੀ ਐ ਐਂ ਕਹੇ ਹਾਂ ਫਿਰ ਤੂੰ ਐਂ ਕਹਿ ਵੀ ਯਾਰ ਖਾਲੀ ਐ।
ਉਹ ਖਾਲੀ ਵੀ ਨਹੀਂ ਮਾੜੀ ਸੀ ਬੱਕਰੀ ਯਾਰ
ਖਰੀਦੀ ਆ ਯਾਰ ਠੀਕ ਹੈ।
ਨਹੀਂ ਬਾਈ
ਉਹ ਚੱਲ
ਬੱਕਰੀ ਨਹੀਂ
ਵੇ-
ਠੀਕ ਨਹੀਂ
ਮਾੜੀ
ਮੈਂ ਕਹਾ
ਤੂੰ ਰਹਿਣ ਸਾਢੇ
ਦੇ ਯਾਰ
ਗੱਬਣ ਕਰਕੇ
ਉਹਦਾ
13000 ਲਾਉਣਾ ਯਾਰ
ਵੇਚਾਂ
ਠੀਕ ਆ ਤੇਰੀ ਗੱਲ ਮੰਨ
ਨਹੀਂ ਯਾਰ
ਹੁਣ ਉਹ ਬੰਦੇ ਨੇ ਪਰਚੀ ਕੋਲੇ ਆ ਸੂਪੀ ਆਪਾਂ ਜਮਾਂ ਨਾ ਬਣ ਦਿੱਤਾ ਉਹਨਾਂ ਨੂੰ
ਸਹੀ ਗੱਲ ਆ
ਉਹ ਯਾਰ ਤੈਨੂੰ ਮੈਂ ਹੋਰ ਕੀ ਕਹੀ ਨੇ ਢਾਈ ਮਹੀਨੇ ਦੀ ਗੱਬਣਾ ਖਰੀਦੀ ਆਪਾਂ ਗਾਂ ਤੋਂ ਤੇਰੇ
ਸੂਈ ਤਾਂ ਹੈ।
ਉਹ ਓਹੋ ਯਾਰ ਇੱਕ ਮਿੰਟ ਰੌਲਾ ਨਾ ਪਾ ਤੂੰ ਬਾਈ ਫੁੱਲ ਗਾਰੰਟੀ ਲੈਣਾ ਵੀ ਗੱਬਣ ਦੀ ਮੇਰੀ ਗਾਰੰਟੀ ਆ ਫਲ ਸੈੱਟ ਜੇ ਮਰ ਜੇ ਉਹ ਇਹਦੀ ਆ
ਬਾਈ ਜੀ ਫਿਰ ਤੂੰ ਗਾਂ ਵਾਲੀ ਕਹਾਣੀ ਨਾ ਪਾ ਮੇਰੀ ਆ ਉਹ ਉਹ ਮੇਰੀ ਐ ਇਹ ਨਾ ਕੱਲ ਨੂੰ ਪੈਂਦੇ ਆਖੇ
ਤੇ ਲਈ ਜਾਂਦਾ ਫਿਰ ਬਸ ਸਹੀ ਆ ਮੈਂ ਕੋਈ ਤੈਨੂੰ ਮੋੜਦਾ ਨੀ ਵਾਪਸ
ਜੇ ਖਾਲੀ ਹੋ ਗਈ
ਵੀ ਲਿਆ ਬੱਕਰਾ।
ਉਦੋਂ ਪਹਿਲੇ
ਤੇਰੇ ਕੋਲੇ ਆ ਜੂ ਬੱਕਰੀ ਬਾਈ ਇੱਕ ਮਿੰਟ ਇਹਦਾ ਨਹੀਂ ਮੰਨਦਾ ਚਿੱਤ ਨਹੀਂ ਲੈਂਦਾ ਗਾਰੰਟੀ ਮੇਰਾ ਵਾਲਾ ਹਾਸਾ
ਅਬਾ ਆ ਜੀ ਨੂੰ ਆਖ ਇਹ ਗੱਲ
ਓ ਯਾਰ ਗਾਰੰਟੀ ਕਿਉਂ ਨਹੀਂ ਦਿੰਦਾ?
ਦੱਸੀ
ਗਾਰੰਟੀ ਲਈ ਰਹੇ ਨੇ ਹੋਰ ਕਿਵੇਂ ਲਈ ਜਾਊਗੀ ਹਾਂ।
ਉਹ ਗਾਰੰਟੀ ਤੇਰੀ ਮੈਂ ਤੁਹਾਨੂੰ ਸਮਝਾਉਣਾ। ਆਪਾਂ ਬੰਦੇ ਹੈਗੇ ਨੇੜ ਦੇ।
ਹਾਂ
ਜਦੋਂ ਬੱਕਰੀ ਬਣਦੀ ਤਾਂ ਆਪਾਂ ਨੂੰ ਪਤਾ ਹੀ ਹੈ ਨਾ
ਭੁੱਲ ਗਿਆ ਸੀ ਯਾਰ ਮੈਂ ਤੈਨੂੰ
ਕੱਲ ਨੂੰ ਇਹ ਕਹਿੰਦਾ ਵੱਧ ਵੇਖ ਜੂ
ਤੂੰ ਨਾਲ ਦੇ ਨਾਲ ਇਹਨੂੰ ਫੋਨ ਮਾਰਦੇ ਵੀ ਆ ਬੱਕਰੀ ਬਣੀ ਜਾਂਦੀ ਹੈ ਬਾਈ ਤੇਰੇ
ਮੈਂ ਵੀਡੀਓ ਬਣਾ ਲੂੰਗਾ।
ਬਸ ਠੀਕ ਹੈ ਕੋਈ ਗੱਲ ਨਹੀਂ ਹਾਂ ਵੀਡੀਓ ਬਣਾ ਲਈ ਬਸ ਸਹੀ ਹੈ ਵੀਡੀਓ ਐ ਉਹ ਗੱਲ ਨਹੀਂ ਬੱਕਰੇ ਥੱਲੇ ਵੜ ਜੂ ਆ ਕੇ ਤੂੰ ਵੀਡੀਓ ਬਣਾ ਲਈ ਕੋਈ
ਹਾਂ ਵੀ ਆਹ ਗੱਲ ਕਰਿਆ ਕਰੋ ਯਾਰ ਤੁਸੀਂ ਗੱਲ ਹੀ ਨਹੀਂ ਕਰਦਾ
ਬੱਕਰਾ ਤਾਂ ਹੈ ਹੀ ਨਹੀਂ ਮੇਰੇ ਕੋਲ ਬੱਕਰਾ ਹੀ ਹੋ
ਇਹਨਾਂ ਦੇ ਦਿਮਾਗ 'ਚ ਨਹੀਂ ਆਉਂਦੀ ਗੱਲ ਬਈ
ਉਹਨਾਂ ਦਾ ਬੱਕਰਾ ਵਾਲਿਆ ਨਹੀਂ ਤੂੰ ਕਿਸੇ ਪਾਸੇ ਤਾਂ ਆਪ
ਉਹ ਨਹੀਂ ਓਏ
ਮੈਂ
ਹੁਣ ਮੈਂ ਸੁਣ
ਭਰਾਵਾ ਬੱਕਰੇ
ਕਹਿੰਦੀ ਤਿੰਨ ਦਿਨ ਪਹਿਲਾਂ
ਆਪਾਂ ਦੋ ਦਿਨ ਆਉਂਦੇ ਆ ਤੇਰੀ
ਥੱਲੇ
ਸੁਣਦੀ ਤੇ ਭੀਮੇ ਕੋਲੇ ਪਹਿਲੇ ਦਿਨ ਹੀ ਆ ਕੇ
ਬੱਕਰੀ ਬਣੀ ਜਾਂਦੀ ਆ ਵੇਖ ਲੈ ਬਾਈ ਹੁਣ ਬੱਕਰੀ ਹਾਂ
ਤੈਨੂੰ ਕਹੀਏ ਨਾ ਵੀਡੀਓ ਬਣਾ ਲਈ ਠੀਕ ਹੈ ਬੱਕਰੀ ਬਣਦੀ ਹੋਵੇ
ਬੱਕਰੇ ਤੇ ਬਣਦੀ ਦੀ ਵੀਡੀਓ ਪਾ ਦੀ ਬਈ ਅਸੀਂ ਜ਼ਿੰਮੇਵਾਰ
ਹਾਂ ਵੀ ਆ ਬੱਕਰੀ ਬਣੀ ਜਾਂਦੀ ਬੱਕਰਾ ਤੇਰੇ ਘਰੇ ਆ ਬੱਕਰਾ ਤੇਰਾ ਮ- ਲੱਗੂਗਾ ਤੇ ਮਗਰ
ਹਾਂ
ਛੋਟਾ ਬੱਚਾ ਉਹਦਾ।
ਉਸ ਦੀ ਆ ਬੱਕਰਾ ਮ- ਮੁਸ਼ਕ ਦੀ ਬੱਕਰੀ ਤੇ ਆਪੇ ਲੱਗਦਾ
ਮੁੱਛ ਦੀ ਬੱਕਰੀ ਤੇ ਜੇ ਚੜੂਗਾ
ਬਾਈ ਸੁੱਖੇ ਮਾੜੇ।
ਹਾਂ ਉਹ ਭੈਣ ਦਾ ਚੜ ਜਾਂਦਾ
ਬੱਕਰੀ ਲੱਗਦੀ ਬੱਕਰਾ ਚੜੂਗਾ ਹੁਣ ਤਾਂ ਬਾਹ ਹੀ ਆ
ਜੇ ਉਹਨੇ ਅੱਜ ਹੀ ਲਾ ਦੂ ਜਾ ਕੇ ਤੇ ਫਿਰ ਫਲ ਸੱਟ ਜੂਗੀ ਇਹ।
ਉਹ ਨਹੀਂ ਗੱਲ ਹੁੰਦੀ ਇਹ
ਚੁੱਪ ਓ ਯਾਰ ਚੁੱਪ ਯਾਰ।
ਇਹਦਾ ਕੀ ਪਤਾ
ਓਏ ਚੁੱਪ ਦਾ ਕਰ ਜੋ ਚੁੱਪ ਕਰਨ ਦਾ ਕੀ ਲਾਉਂਗੇ? 20 ਰੁਪਏ ਖੱਬਾ। ਸੰਸਾਰ ਚ ਤਾਂ ਬਚ ਹੀ ਗਿਆ ਮੈਂ ਚਲਾ ਕੇ ਪਹਿਲੇ ਪਾਸੇ ਮਾਰੂ ਮੈਂ ਤੈਨੂੰ ਦੱਸਾਂ ਐਡਾ ਮੈਂ ਵੀ ਨਹੀਂ ਭੋਲਾ ਕਿਉਂ ਵੀ
ਚਲੋ ਰੱਖ ਲਈ ਤੁਰੇ ਜਾਂਦੇ ਨੇ ਭੜਕਾ ਦੇਣੀ ਇਹਨੇ ਹਨਾ ਵੀ ਬੱਕਰੀ ਚੰਗੀ ਹੈ ਵਿਕ ਜੂਗੀ
ਮਰੋੜ ਲਾ ਸੰਗੀ ਦੀ। ਅੱਜ ਪਤਾ ਲੱਗ ਜੇ ਯਾਰ।
ਨਾ ਕੰਜਰੇ ਨੇ ਲੜਾਈ ਬਣਾ
ਨਹੀਂ ਨਹੀਂ ਅੱਜ ਪਤਾ ਲੱਗ ਹੀ ਜਾਵੇ।
ਵੱਟ ਨਹੀਂ ਮਰਦਾ
ਜਾਂ ਤਾਂ ਪੰਗੇ ਲਊਗਾ ਤੇ ਜਾਂ ਹਟ ਜਾਊਗਾ।
ਬਾਈ ਨਹਿਰੂ ਇੱਕ ਕਿਵੇਂ
ਠੀਕ ਹੈ ਬਾਈ
ਕੱਸੀ ਜਾਣ ਤੇ ਕੱਸੀ ਜਾ
ਕਰਵਾਤੀ? ਲਿਖਾਈ
ਪਰਚੀ ਤਾਂ ਆਪੋ ਆਪਣੀ ਹੈ ਸਾਡਾ
ਨਹੀਂ ਯਾਰ
ਨਹੀਂ ਪਰਚੀ ਆਪਦੀ ਆਪਦੀ
ਨਹੀਂ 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 ਨਹੀਂ
ਸਹੀ ਹੈ ਸਹੀ ਹੈ ਮਰੋੜ ਦੇ ਪਕੜਾ
ਆਪਦੀ ਆਪਦੀ ਪਰਚੀ ਕਰ ਲਾ।
ਇਹਨੂੰ ਮੈਂ ਕਿਹਾ ਸੀਗਾ ਯਾਰ ਇਹਨੂੰ
ਤੂੰ ਯਾਰ ਮੈਨੂੰ ਕਾਹ ਤੋਂ ਗੁਰੂ
ਓ ਯਾਰ ਐ ਮੰਨ ਵੀ ਜਾਇਆ ਕਰ ਸਾਡੇ ਕੇ ਥੋੜੀ
ਹੀ ਕਿਹਾ ਸੀ ਮੈਂ ਇਹਨੂੰ ਹੀ ਕਿਹਾ ਸੀ ਆਪ
100 ਪੈਣਾ 100 ਛੋੜ ਕਰਦੇ ਛੋੜ ਕਰਦੇ 100 ਰੁਪਏ
ਓ ਯਾਰ ਸਿਆਣੇ ਵੇਣੇ ਦਾੜੀ ਵਾਲੇ ਬੰਦੇ ਛੋੜ ਛੱਡ ਦੇ
ਚੱਲ ਠੀਕ ਆ ਸੰਸਾਰ ਕਰਾ ਦੂੰ।
ਨਹੀਂ ਲਿਖਾਈ ਪਾਉਂਦਾ
ਲੈ ਵੀ। ਉਧਰ ਲੈ ਕੁਸ਼ਤੀ ਚੱਲੀ ਜਾਂਦੀ ਆ ਬਾਈ ਯਾਰ। ਅੱਜ ਪ-
ਚੇਲਾ ਮੇਰਾ ਫੁੱਦਗਾ ਮੇਰਾ ਚੇਲਾ।
ਓਏ ਓਏ ਭੈਣ
ਪਈਆ ਬਾਈ ਚੱਲੇ ਤੇਰੇ ਦੀ ਲਾਈ।
ਆਹ। ਲੈ ਇੱਧਰ ਕੁਸ਼ਤੀ ਵੀ ਆ ਬਾਈ ਠੀਕ ਹੈ ਨਾਲ। ਠੀਕ ਆ।
ਡਰ ਕੇ ਕਹਿੰਦਾ ਦਾ ਕੰਮ ਕਰ
ਭੈਣ ਤੋਂ ਪਹਿਲਾਂ ਲੈ ਗਿਆ ਸੀਗਾ ਡਾਂਗ ਉਲਟ ਗਿਆ ਆਪ ਹੀ ਉਲਝ ਗਿਆ
ਠੀਕ ਆ ਹੂੰ ਆ ਬੱਕਰੀ ਦਾ ਸੌਦਾ ਆ ਉਧਰ ਚੱਲ ਹਾਸਾ ਖੇਡਾ ਮਜ਼ਾਕ ਚੱਲੀ ਜਾਂਦਾ ਬਾਈ। ਆ ਬੱਕਰੀ ਦਾ 13500 ਦਾ ਸੌਦਾ ਹੋਇਆ ਬਾਈ ਬਾਈ ਬੱਬੀ ਵੜਿੰਗ ਨੇ ਖਰੀਦੀ ਆ ਇਹ ਬੱਕਰੀ। ਲੈ ਵੀ ਦੋਸਤੋ।
ਹੁਣ ਵੇਖੀ ਮਾਰੀ ਦਾ ਬਾਹਾਂ ਚੱਕਦਾ ਤਾਂ ਤੋਂ
ਲੈ ਵੀ ਸੰਸਾਰ ਤੋਂ ਇਹ ਬੱਕਰੀ ਲਈ ਆ ਬੱਬੀ ਨੇ। ਹਾਂ ਤੇ ਬਾਈ ਨਹਿਰੂ ਨੇ ਸੌਦਾ ਕਰਾਇਆ।
ਮੇਰੇ ਨਾਲ ਵੇਖਣਾ ਇਹਨੇ ਛੱਡ ਵੀ ਦਿੱਤਾ ਮੈਂ ਛੱਡਣਾ ਨਹੀਂ ਤੈਨੂੰ।
ਤੁਸੀਂ ਦੇਖ ਸਕਦੇ ਹੋ।
ਬਣਾ ਬਣਾ ਵੀਰੇ
ਠੀਕ ਆ ਬਾਈ ਸੁੱਖੇ?
ਬਹੁਤ ਸੋਹਣਾ ਸੌਦਾ ਹੈ ਵੀਰੇ। ਤੇ ਆਪਾਂ ਕਰਵਾਤਾ ਸਮਝਾਤਾ ਬੰਦੇ ਨੂੰ ਵੀ ਐਂ ਕਰੀਦਾ ਹੁੰਦਾ ਇਹ ਬੰਦੇ ਐਂ
ਬਹੁਤ ਵਧੀਆ ਸ- ਹਾਂ ਵੀ ਐਵੇਂ ਮੁੜ ਕੇ ਵਿੱਚ ਰੌਲਾ ਪਾਈ ਜਾਂਦੇ ਸੀਗੇ।
ਵੀ ਬੱਕਰੀ ਬਣੀ ਜਾਂਦੀ ਹੈ ਪੂਛ ਮਾਰੀ ਜਾਂਦੀ ਹੈ, ਉਹ ਅਗਲੇ ਨੂੰ ਫੋਨ ਲਾ ਦੇ ਵੀ ਬੱਕਰੀ ਤੇਰੀ ਬਣੀ ਜਾਂਦੀ ਹੈ ਇਹਦੀ ਵੀਡੀਓ ਬਣਾ ਲੈ ਤੈਨੂੰ ਵਿਆਹ ਤੇਰੇ ਸਾਹਮਣੇ ਬਣੀ ਜਾਂਦੀ।
ਠੀਕ ਹੈ।
ਇਹ ਐ ਨਿਬੜਦਾ ਹੁੰਦਾ ਇਹ ਹੋਰ ਹੀ ਉਲਝਾ ਹਾਂ।
ਹਾਂ ਇਹ ਅਲਜਾ। ਹਾਂ ਲੈ ਵੀ ਆ ਬੱਕਰੀ ਆ ਬੂਰ ਕੰਨੀ ਬੱਬੀ ਵੜਿੰਗ ਨੂੰ ਦਵਾਤੀ ਠੀਕ ਹੈ ਜੀ।